NEWS PB zero ਚਾਰ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਸਮੇਂ ਲਈ ਸਾਦਿਕ ਪੁੱਜੇ। ਵਰਕਰਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ, ਫੁੱਲਾਂ ਦੇ ਹਾਰ ਪਾਏ ਗਏ ਤੇ ਪਾਰਟੀ ਦੇ ਨਾਅਰੇ ਲਗਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ, ਅੱਜ ਗੁਰੂ ਸਾਹਿਬ ਤੋਂ ਹੁੰਦਿਆਂ ਹੋਇਆ ਵਾਇਆ ਸਾਦਿਕ ਫਰੀਦਕੋਟ ਜਾ ਰਹੇ ਸਨ ਤੇ ਅੱਜ ਉਹ ਇਸ ਸਮੇਂ ਸਾਦਿਕ ਪੁੱਜੇ। ਵਰਕਰਾਂ ਨੇ ਉਹਨਾਂ ਦਾ ਸਵਾਗਤ ਕੀਤਾ। ਮੁਸ਼ਕਲ ਲੱਗਦਾ ਮੈਨੂੰ। ਰੁਕ ਗਏ, ਰੁਕ ਗਏ, ਰੁਕ ਗਏ ਬਈ।
ਉਧਰ ਉਧਰ ਹੋ ਜਾਓ, ਉਧਰ ਇੱਥੋਂ ਸਾਈਡ ਤੇ ਹੋ ਜਾਓ।
ਆ ਜਾ ਵੱਡੇ ਭਰਾ, ਆ ਜਾ। ਪਾਸੇ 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 ਪਾਸੇ, ਇਹਨੂੰ ਪਾਸੇ ਭਰਾ।
ਸੰਧੂ ਸਾਹਿਬ, ਮੰਗ ਪੱਤਰ, ਫੋਟੋ ਕਰੀ, ਫੋਟੋ ਕਰੀ।
ਆ ਮੰਗ ਪੱਤਰ ਹੈ ਜੀ ਮਾਨ ਸਾਹਿਬ।
ਜਿੰਦਾਬਾਦ। ਚੱਕ ਦੇ ਫਟੇ ਫਿਰ।
ਚੱਕ ਦੇ। ਡੋਰ ਡੋਰ ਕਰ ਰਹੇ ਸੀ ਜੀ, ਹੁਣੇ ਆਏ ਬਸ, ਸਾਨੂੰ ਪਤਾ ਲੱਗਾ ਜਦੋਂ ਹੁਣੇ ਆ ਗਏ ਜੀ ਅਸੀਂ ਤੁਹਾਡੇ।
ਜਿੰਦਾਬਾਦ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਬੋਲੇ ਸੋ ਨਿਹਾਲ।
ਧੰਨਵਾਦ ਜੀ, ਬਹੁਤ ਬਹੁਤ ਜੀ।
Thank you, thank you sir. ਭਰਾ ਜੀ, ਇੰਨੇ ਇੰਨੀ ਮਿਹਰਬਾਨੀ। ਹੁਣ ਨਹੀਂ ਕੁਛ ਸੁਣਨਾ।
ਆ ਮੰਗ ਪੱਤਰ ਹੈ ਜੀ ਮਾਨ ਸਾਹਿਬ।
ਚੱਕ ਦੇ ਫਟੇ ਫਿਰ। ਕਰ ਰਹੇ ਸੀ ਜੀ, ਹੁਣੇ ਆਏ ਬਸ, ਸਾਨੂੰ ਪਤਾ ਲੱਗਾ ਜਦੋਂ ਹੁਣੇ ਆ ਗਏ ਜੀ ਅਸੀਂ ਤੁਹਾਡੇ।
ਜਿੰਦਾਬਾਦ, ਜਿੰਦਾਬਾਦ, ਇਨਕਲਾਬ ਜਿੰਦਾਬਾਦ, ਬੋਲੇ ਸੋ ਨਿਹਾਲ।